ਸ਼ੌਂਕੀ ਬੰਦਿਆਂ ਦੀ ਨਾ ਸਭ ਤੋਂ ਇੱਕ ਤੁਹਾਨੂੰ ਮੈਂ ਮੇਨ ਗੱਲ ਦੱਸਦਾ, ਜਿਹੜੇ ਵੀ ਬੰਦੇ ਨੂੰ ਸ਼ੌਂਕ ਆ ਨਾ, ਚਾਹੇ ਕੁੱਕੜਾਂ ਦਾ ਤੇ ਚਾਹੇ ਕਬੂਤਰਾਂ ਦਾ, ਕੋਈ ਵੀ ਸ਼ੌਂਕ ਆ ਯਾਰ, ਹਨਾ, ਵੀ ਸ਼ੌਂਕੀ ਬੰਦਿਆਂ ਦੀ ਮੈਂ ਤੁਹਾਨੂੰ ਗੱਲ ਦੱਸਣ ਲੱਗਿਆ। ਇਹਨਾਂ ਦੀ ਜਦੋਂ ਕਿਤੇ ਸ਼ੌਂਕ ਤੇ ਗੱਲ ਚੱਲ ਪਏ ਨਾ ਫੋਨ ਤੇ ਆਪਸ ਮੇਂ, ਮੈਂ ਕਹਿੰਦਾ ਨਾ ਵੀ ਘੰਟਾ ਘੰਟਾ, ਡੇਢ ਡੇਢ ਘੰਟਾ ਯਾਰ ਗੱਲ ਹੀ ਹੋਈ ਜਾਂਦੀ ਆ ਵੀ ਹਾਂ, ਕੀ ਹਾਲ ਚਾਲ ਆ ਕਬੂਤਰਾਂ ਦਾ, ਕੀ ਹਾਲ ਆ ਕੁੱਕੜਾਂ ਦਾ। ਸ਼ੌਂਕੀ ਬੰਦੇ ਫੋਨ ਤੇ ਜਦੋਂ ਗੱਲ ਕਰਦੇ ਆ ਨਾ ਬਾਈ, ਮੈਂ ਕਹਿੰਦਾ ਵੀ ਘੰਟਾ ਘੰਟਾ, ਡੇਢ ਡੇਢ, ਦੋ ਦੋ ਘੰਟੇ ਫੋਨ ਤੇ ਗੱਲ ਹੀ ਕਰੀ ਜਾਂਦੇ ਆ। ਤੇ ਇੱਕ ਬੰਦੇ ਨਾਲ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਦਿਨ 'ਚ ਚਾਰ ਵਾਰੀ ਸ਼ੌਂਕ ਦੀ ਗੱਲ ਹੋਣੀ ਆ, ਹਾਲ ਚਾਲ ਪਰਿਵਾਰ ਦਾ ਪੁੱਛ ਕੇ ਕੁੱਕੜਾਂ ਦੀਆਂ, ਕਬੂਤਰਾਂ ਦੀਆਂ ਗੱਲਾਂ ਹੀ ਚੱਲੀ ਜਾਂਦੀਆਂ। ਤੇ ਆਮ ਬਾਹਰ ਅੰਦਰ ਕੋਈ ਦੇਖਣ ਵਾਲਾ ਯਾਰ ਇਹ ਸੋਚਦਾ ਹੋਊਗਾ ਵੀ ਮੁੰਡੇ ਨੂੰ ਤਾਂ ਫੋਨ ਹੀ ਬੜੇ ਆਉਂਦੇ ਆ, ਹਨਾ। ਪਰ ਸਭ ਤੋਂ ਮੇਨ ਗੱਲ ਆ, ਤੁਸੀਂ ਦੱਸ ਦਿਓ ਕਮੈਂਟਾਂ ਦੇ ਵਿੱਚ ਜੇ ਗੱਲ ਝੂਠ ਹੋਈ। ਸ਼ੌਂਕੀ ਬੰਦੇ ਜਦੋਂ ਇੱਕ ਦੂਜੇ ਨਾਲ ਗੱਲ ਕਰਦੇ ਆ ਨਾ, ਘੰਟਾ ਘੰਟਾ, ਡੂਢ ਡੂਢ ਘੰਟਾ ਫੋਨ ਤੇ ਹੀ ਗੱਲਾਂ ਹੀ ਚੱਲੀ ਜਾਂਦੀਆਂ ਕੁੱਕੜਾਂ ਕਬੂਤਰਾਂ ਦੀਆਂ। ਤੇ ਆਮ ਕੋਈ ਹੋਰ ਵੇਖਣ ਵਾਲਾ ਬੰਦਾ ਜੇ ਕੋਈ ਵਿੱਚ ਫੋਨ ਲਾ ਲੇ, ਉਹ ਵੀ ਕਹਿਣਗੇ, "ਕਿਹਦਾ ਫੋਨ ਆਇਆ ਸੀ, ਇੰਨਾ ਨੰਬਰ ਬਿਜੀ ਆਉਂਦਾ, ਸੁੱਖ ਨਹੀਂ ਲੱਗਦੀ।" ਬਾਕੀ ਕੋਈ ਇਹੋ ਜਿਹੀ ਬਾਈ ਗੱਲ ਨਹੀਂ ਹੁੰਦੀ। ਮੈਂ ਕਹਿਣਾ ਚਾਹੁੰਦਾ ਸਾਰਿਆਂ ਨੂੰ, ਜੇ ਕੋਈ ਗਲਤ ਗੱਲ ਸੋਚੇ ਵੀ ਸ਼ੌਂਕੀ, ਇਹ ਸ਼ੌਂਕ ਹੀ ਇਸ ਤਰ੍ਹਾਂ ਦਾ, ਇਹ ਘੰਟਾ ਘੰਟਾ, ਡੇਢ ਡੇਢ ਘੰਟਾ ਫੋਨ ਤੇ ਗੱਲਾਂ ਹੀ ਚੱਲੀ ਜਾਂਦੀਆਂ ਬਾਈ। ਇਹੀ ਤਾਂ ਫਿਰ ਸ਼ੌਂਕ ਆ ਹਨਾ ਮੇਨ।